ਤੂਲਕਾ थाना ਡੇਰਾ ਬਾਬਾ ਨਾਰਕ ਦੇ ਅੰਦਰ ਪੈਂਦੀ ਪੁਲੀਸ ਚੌਕੀ ਤਰਗੋੜਾ ਰੰਡਾਵਾ ਦੇ ਪਿੰਡ ਰੜੇਵਾਲੀ ਦੇ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਜਾਂਦਾ ਮਾਮਲਾ ਪੜਤੋਆ ਹੈ ਤੇ ਉਧਰ ਪਰਿਵਾਰ ਵੱਲੋਂ ਪਿੰਡ ਦੇ ਕੁਝ ਲੋਕਾਂ ਉੱਪਰ ਕਤਲ ਦੇ ਇਲਜ਼ਾਮ ਲਾਏ ਜਾ ਰਹੇ ਹਨ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਤੇ ਪਿਤਾ ਨੇ ਦੱਸਿਆ ਕਿ ਮਲਕੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਰੜੇਵਾਲੀ ਜੋ ਕਿ ਅੱਡਾ ਝੰਗੀ ਵਿਖੇ ਡੀਜੇ ਰਿਪੇਅਰ ਦਾ ਕੰਮ ਕਰਦਾ ਤੇ ਰੋਜ਼ੀ ਤਰ੍ਹਾਂ ਬੀਤੀ ਰਾਤ ਆਪਣੇ ਘਰ ਨੂੰ ਆ ਰਿਹਾ ਸੀ ਜਿਸ ਦੀ ਘਰ ਤੋਂ ਕੁਝ ਦੂਰੀ ਤੇ ਉੱਪਰ ਹੀ ਸੜਕ ਹਾਸੇ ਵਿੱਚ ਮੌਤ ਹੋ ਗਈ ਪਰ ਵਰਕ ਮੈਮਰੀ ਪਿੰਡ ਦੇ ਕੁਝ ਲੋਕਾਂ ਉੱਪਰ ਇਕੱਠੇਤਾ ਤੌਰ ਤੇ ਦੋਸ਼ ਲਗਾਉਂਦੇ ਕਿਹਾ ਕਿ ਮ੍ਰਿਤਕ ਮਲਕੀਤ ਸਿੰਘ ਦੀ ਪਿੰਡ ਦੇ ਕੁਝ ਲੋਕਾਂ ਨਾਲ ਪਿਛਲੇ ਸਮੇਂ ਦੌਰਾਨ ਝਗੜਾ ਹੋਇਆ ਸੀ ਤੇ ਜਿਸ ਦਾ ਰਾਜੀ ਨਾਵਾ ਹੋ ਚੁੱਕਿਆ ਸੀ ਪਰ ਪਿੰਡ ਦੇ ਹੀ ਉਹਨਾਂ ਲੋਕਾਂ ਵੱਲੋਂ ਰੰਜਿਸ਼ ਰੱਖਦੇ ਹੋਏ ਬੀਤੀ ਰਾਤ ਉਸ ਦੇ ਸਿਰ ਪਿੱਛੇ ਕੋਈ ਤੇਜ਼ ਤਾਰਾ ਹਥਿਆਰ ਨਾਲ ਸੱਟ ਮਾਰ ਕੇ ਉਸ ਨੂੰ ਕਤਲ ਕੀਤਾ ਗਿਆ ਹੈ ਇਸ ਸਮੋਕੇ ਪਰ ਵਰਕ ਮੈਂਬਰਾਂ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਉਦੋਂ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਵੱਲੋਂ ਜਾਂਚ ਆਰੰਭ ਕੀਤੀ ਹੈ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮਲਕੀਸ਼ ਸਿੰਘ ਪੁੱਤਰ ਬਲਵਿੰਦਰ ਸਿੰਘ ਦੀ ਸੜਕ ਹਾਸੇ ਵਿੱਚ ਡਿੱਗਣ ਨਾਲ ਮੌਤ ਹੋਈ ਹੈ ਤੇ ਜਦੋਂ ਅਸੀਂ ਉਕਤ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਮਲਕੀਸ਼ ਸਿੰਘ ਦੇ ਮ੍ਰਿਤਕ ਦੇ ਨੂੰ ਉਨ੍ਹਾਂ ਦੇ ਪਰਿਵਾਰਕ ਮੈਂਬਰ ਉਥੋਂ ਚੁੱਕ ਕੇ ਕਰ ਲੈ ਗਏ ਸਨ ਪਰ ਫਿਰ ਵੀ ਸਾਡੇ ਵੱਲੋਂ ਲਾਸ ਨੂੰ ਕਮਜੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਰਿਪੋਰਟ ਆਉਣ ਉਪਰੰਤ ਹੀ ਅਸਲੀ ਕਾਰਨਾਂ ਦਾ ਪਤਾ ਲੱਗੇਗਾ ਬਿਊਰੋ ਰਿਪੋਰਟ ਆਲ ਪੰਜਾਬ ਨਿਊਜ਼ ਹਾਂਜੀ ਮੇਰਾ ਨਾਮ ਸੰਦੀਪ ਕੌਰ ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ ਹਾਂਜੀ ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ ਕੀ ਗੱਲਬਾਤ ਕੀ ਹੈ ਜੀ ਗੱਲਬਾਤ ਕੁਝ ਨਹੀਂ ਪਹਿਲਾਂ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗੁਵਾਂਡ ਚ 8-9 ਮਹੀਨੇ ਹੋ ਗਏ ਸੀ ਪੂਰਾ ਰਾਜੀਨਾਮਾ ਹੋ ਗਿਆ ਇਹ ਰਾਜੀਨਾਮੇ ਤੋਂ ਬਾਅਦ ਹੀ ਧਮਕੀਆਂ ਦਿੰਦੇ ਸੀ ਤੁਹਾਡੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਰਾਜੀਨਾਮਾ ਤੇ ਤ ਵੀ ਕਰ ਹੀ ਲੈਂਦੇ ਜਿਸ ਇਹ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਕਿ ਸਾਨੂੰ ਧਮਕੀਆਂ ਦਿੰਦੇ ਨੰਨੇ ਮੈਂ ਕਿਹਾ ਥੋੜਾ ਥਾਣੇ ਚ ਲਿਖਾ ਦਈਏ ਸਾਨੂੰ ਧਮਕੀਆਂ ਮਿਲਦੀਆਂ ਨੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜੇ ਕੰਮ ਥੋੜੀ ਕਰ ਸਕਦਾ ਇਹ ਕਹਿੰਦੀ ਜਿੱਦਨ ਇਹਨਾਂ ਨੇ ਵਾਰ ਕੀਤਾ ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ ਪਰ ਮੇਰਾ ਇਹਨਾਂ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ ਮਾਂ ਪੁੱਤ ਤੁਸੀਂ ਇਹ ਸੋਚਿਓ ਮੇਰਾ ਛੋਟਾ ਜਿਹਾ ਬੱਚਾ ਮੈਂ ਆਪਣੇ ਪਤੀ ਤੇ ਤੇ ਜ਼ਿੰਦਗੀ ਕੱਟਦੀ ਬੱਚੇ ਨੇ ਕੀ ਕਰ ਲੈਣਾ ਮੈਨੂੰ ਸਰ ਦਾ ਜਿਹੜਾ ਘਰ ਦਾ ਸਾਰਾ ਕਰਮਦਾਤਾ ਫਿਰ ਪਤੀ ਦੀ ਸਿਰ ਤੇ ਚੱਲਦਾ ਹੈ ਹਾਂਜੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਬੱਚਾ ਤੇ ਛੋਟਾ ਜਿਹਾ ਪੜਦਾ ਹੈ ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ ਜੇ ਇਹਨੇ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ ਹੈ ਨਾ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਆਇਆ ਕਰ ਦੁਕ ਮਹੀਨਾ ਕੋ ਗਿਆ ਇਧਰੋਂ ਦੀ ਬੁਲਟ ਸਾਡੇ ਪੂਵੇ ਗਾੜੀਆਂ ਨੰਗਦਾ ਹੀ ਘਰ ਉਹਨਾਂ ਦਾ ਉੱਤੇ ਹੀ ਸਾਡੀ ਗਲੀ ਥਾਣੀ ਨੰਗਦੇ ਸੀ ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ ਮੈਂ ਕਿਹਾ ਇਦਾਂ ਤੁਹਾਡੀ ਗਲੀ ਥਾਣੀ ਨੰਗਦੇ ਕਹਿੰਦੇ ਕੋਈ ਗੱਲ ਨਹੀਂ ਮੈਂ ਸੀ ਸੀ ਕੈਮਰੇ ਲਗਾ ਦੂੰਗਾ ਫਿਰ ਪਤਾ ਲੱਗ ਜੂਗਾ ਫਿਰ ਗੱਲ ਦੀ ਨਹੀਂ ਇਹਨਾਂ ਕੀਤਾ ਹੀ ਨਹੀਂ ਤੁਹਾਨੂੰ ਇਹ ਥੋੜੀ ਪਤਾ ਹੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੰਦਾ ਕਰ ਦੇਣਾ ਮੇਰੇ ਪਤੀ ਦੀ ਲੋਥ ਕਰ ਦੇਣੀ ਆ ਕੀ ਕੰਮ ਵੀ ਕਰਦੇ ਸੀ ਸਾਡੇ ਕੋਲ ਉਹਨਾਂ ਦੀ ਤੇ ਦੁਕਾਨ ਸੀ ਚੰਗੀ ਡੀਜੀ ਰਿਪੇਅਰ ਕਰਦੇ ਸੀ ਨਾਲ 5-6 ਮਹੀਨੇ ਹੋਏ ਉਹ ਦੋਨਾਂ ਸਾਡੀ ਥੋੜੀ ਜਿਹੀ ਮਤਲਬ ਕੀ ਤਰ੍ਹਾਂ ਝਗੜਾ ਜਿਹਾ ਹੋ ਗਿਆ ਹੂੰ ਤੇ ਝਗੜਾ ਝਗੜਾ ਜੇ ਐਵੇਂ ਮਾੜਾ ਮੋਟਾ ਜਿਆਦਾ ਨਹੀਂ ਹੋਇਆ ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਤਰਾ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਅਸੀਂ ਮੈਂ ਕਿ ਖੋਲੇ ਆ ਇਹਨਾਂ ਨੂੰ ਇਹ ਥੋੜਾ ਪਤਾ ਪਈ ਕਿ ਮਤਲਬ ਕਰਨਾ ਆਏ ਆ ਉਹਨਾਂ ਨੇ ਆਉਂਦਿਆਂ ਹੀ ਇਹਨਾਂ ਨੇ ਦੱਤਰ ਫੜੇ ਸੀ ਜੇਠ ਮੇਰੇ ਦਾ ਇੱਥੇ ਘੂਠਾ ਹੀ ਵੜ ਦਿੱਤਾ 8-9 ਮਹੀਨੇ ਪਹਿਲਾਂ ਦੀ ਗੱਲ ਆ ਇਹਨਾਂ ਨੇ ਵੀ ਸੱਟਾਂ ਲਾਈਆਂ ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆਈ ਮੋਟਰਸਾਈਕਲ ਤੋਂ ਪਿੱਛੇ ਮਾਰਿਆ ਵਾ ਤੇ ਇਹਨੂੰ ਬਿਉਚ ਸੋ ਉਹ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਸਿਰ ਪਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ ਧਮਕੀਆਂ ਦਿੱਤੀ ਸਾਨੂੰ ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਕਹਿੰਦੇ ਇਹਨਾਂ ਨੇ ਮੇਰੇ ਪੇਰੇ ਵਾਰ ਕਰ ਦੇਣਾ ਪਰ ਪਿੱਠ ਪਿੱਛੇ ਨਾ ਕਰਨ ਮੇਰੇ ਸਾਹਮਣੇ ਕਰ ਉਸ ਦੋਚਤ ਘਰੇ ਕੀ ਮੰਨ ਕਰੋਗੇ ਇਹੋ ਮੈਂ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਨਾ ਤੋਂ ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ ਚਲੋ ਉਹਨਾਂ ਦੇ ਸੱਟ ਪੇਟ ਅੱਗੇ ਮੰਗਲ ਲਾ ਦਿੰਦੇ ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸੰਹਾਰਾ ਮੈਂ ਮੇਰਾ ਛੋਟਾ ਜਿਹਾ ਮੇਰਾ ਬੱਚਾ ਮੈਂ ਕਿਦੇ ਸਿਰ ਤੇ ਜ਼ਿੰਦਗੀ ਕੱਟਾਂਗੀ ਮੇਰਾ ਉਹ ਹੀ ਕਮਾਉਣ ਵਾਲਾ ਹੀ ਬੱਚੇ ਨੇ ਕੀ ਕਰ ਲੈਣਾ ਉਹ ਤੇ ਆਪ ਪੜਦਾ ਬੱਚੇ ਦਾ ਹੀ ਸੋਚਦੇ ਆਪਾਂ ਵੀ ਚਾਹਣਾ ਅਡਾ ਬੱਚਾ ਪਾਣ ਜੇ ਹੁਣ ਮੇਰੇ ਬੱਚੇ ਨੇ ਕੀ ਕਰਨਾ ਮੇਰਾ ਕਮਾਉਣ ਵਾਲਾ ਚਲ ਗਿਆ ਮੈਂ ਕਿੱਥੇ ਜਾਵਾਂਗੀ ਕਿਦੇ ਗੜੀ ਹੱਤ ਨਾ ਵਾਗੀ ਤੀ ਬਲਵਿੰਦਰ ਸਿੰਘ ਕਿਹੜਾ ਪਿੰਡ ਹੈ ਲੜੇ ਵਾਲੀ ਜਿੱਦੀ ਰਤੀ ਡੈੱਟੂਟਾ ਦਾ ਬੇਟਾ ਮੈਡਮ ਇਹ ਕੀ ਮਾਮਲਾ ਕੀ ਹੋਇਆ ਜੀ ਦੱਸੋ ਮਾਮਲਾ ਕੋਈ ਨਹੀਂ ਜੀ ਉਹ 8-9 ਮਹੀਨੇ ਹੋਏ ਪਹਿਲਾਂ ਲੜਾਈ ਹੋਈ ਆਪੋ ਚ ਮੁੰਡਿਆਂ ਦੀ ਹੂੰ ਮੁੰਡੇ ਲਈ ਹੋਇਆ ਤੇ ਉਹਨਾਂ ਨੇ ਸਟਾਨ ਆਰਜੀ ਮੇਰੇ ਮੁੰਡੇ ਦੀ ਅੰਗੂਠਾ ਵਾਰ ਦਾ ਤੇ ਜਿਵੀ ਤੇ ਪਰਤਾ ਆਇਆ ਤੇ ਪੰਚਾਇਤ ਨੇ ਰਲ ਮਿਲ ਕੇ ਫੈਲਾ ਕਰਤਾ 40000 ਰੁਪਏ ਤਾਂ ਮੁੰਡੇ ਦੇ ਵਿਹਾਰੇ ਪੱਗੀਆਂ ਦੇ ਤੁਸੀਂ ਇਹਨੂੰ ਭਰਾਇਨਾਮ ਕਰ ਲੋ ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਮਾਰ ਲ ਨਈ ਉਹਦਾ ਕਤਲ ਹੋਇਆ ਜਾਂ ਐਕਸੀਡੈਂਟ ਆਇਆ ਨਹੀਂ ਨਹੀਂ ਐਕਸੀਡੈਂੈਂਟ ਨਹੀਂ ਮਾਰਿਆ ਉਹਨਾਂ ਨੇ ਸਰੀਰ ਇੱਥੇ ਬਚਾ ਕਤਲ ਹੋਇਆ ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ ਪਿੰਡ ਦੇ ਆ ਇੱਕ ਪੁਲਸ ਨੇ ਹੋਂ ਤੱਕ ਫਿਰ ਸੂਚਿਤ ਕੀਤਾ ਜੀ ਹਾਂਜੀ ਪੁਲਸ ਲੈ ਗਈ ਫੜ ਕੇ ਰਾਦਰ ਨੂੰ ਕੀ ਕਾਰਵਾਈ ਕੀਤੀ ਜਾਰੀ ਪੁਲਸ ਨੂੰ ਉਹਦੇ ਕੋਈ ਕਾਰਵਾਈ ਨਹੀਂ ਆਈ ਤੇ ਕੋਈ ਉਹਦੀ ਡੈੱਡ ਬਡੀ ਕੋਈ ਪੋਸਟਮਾਰਟਮ ਕਰਵਾਇਆ ਆ ਨਹੀਂ ਉਹ ਤੇ ਬਟਾਲੇ ਛੱਡ ਗਏ ਆ ਡੈੱਡ ਬਡੀ ਵੇਕ ਵਰ ਹੈ ਵਿਆਹ ਕਿੰਨੇ ਬੱਚੇ ਦੇ ਇੱਕੋ ਬੱਚਾ ਆ ਕਿੰਨੀ ਕੁ ਉਮਰ ਹੈ ਤੇ ਬੱਚੇ ਜੀ ਹਾਂਜੀ ਬੱਚੇ ਹੁਣੀਆਂ 15 ਸਾਲ ਹੋਣੀਆਂ ਨਹੀਂ ਜਿਹਨਾਂ ਦੀ ਡੈਥ ਹੋਈ ਹੈ ਜੀ ਉਹ 30 ਸਾਲ ਦੀ ਆਸ਼ੈਂ ਤੇ ਕੀ ਹੁਣ ਮੰਗੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹਾਂਜੀ ਮੰਗੀ ਕੀ ਕਰਦੇ ਪ੍ਰਸ਼ਾਸਨ ਤੋਂ ਮੰਗਦੇ ਇਨਸਾਫ ਜੀ ਨੂੰ ਅੱਜ ਸਰਾਜ ਪਿੰਡ ਰੜੇ ਵਾਲੀ ਪਹੁੰਚੇ ਕਿ ਇੱਕ ਕੋਈ ਮੌੜਰ ਹੋਇਆ ਜਾਂ ਕੀ ਹੈ ਜੀ ਮਾਬਲਾਪੁਰਾ ਇਹ ਰਾਤੀ ਨੂੰ 9 ਵਜੇ ਨਾ ਇਨਫੋਰਮੇਸ਼ਨ ਆਈ ਜੀ ਇਹ ਤੇ ਇੱਕ ਮਲਕੀਸ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ ਕੰਪਨੀ ਸਾਰੇ ਜੀ ਉਮਰ ਆ ਇਹਦੀ ਸੜਕ ਦੇ ਵਿੱਚ ਦੇ ਕੇ ਮੋਟਰ ਵੀ ਉੱਥੇ ਹੀ ਮੌਕੇ ਤੇ ਆਇਆ ਸੀ ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਹੋਂਦ ਕੋਲ ਮੋਟਰ ਸੈਂਟਰ ਤੇ ਜਿਹੜੀ ਦਾਸ਼ੀ ਉਹ ਆਪਣੇ ਘਰ ਲੈ ਗਈ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਤੇ ਉਸ ਬਾਅਦ ਵਿੱਚ ਫਰਾਂਸੀਸੀ ਟੀਬ ਜਿਹੜੀ ਆ ਵੀ ਮੌਕੇ ਤੇ ਆਈ ਹੈ ਹੀ ਆਈ ਸਾਰਾ ਕੁਝ ਦੇਖਿਆ ਤੇ ਇਹ ਮੋਡ ਤਾ ਅਸਲੀ ਜਿਹੜਾ ਕਾਰਨ ਇਹ ਬਾਦ ਕੋਟ ਮਾਟ ਵੀ ਪਾ ਲੱਗਣਾ ਅਜ ਕੋਟ ਮਾਟ ਕਰਾਉਣਾ ਆਪਾਂ ਤੇ ਬਾਕੀ ਇਹ ਜਿਹੜੇ ਘਰ ਵਾਲੇ ਆ ਇਹਦਾ ਜਿਹੜਾ ਫਾਦਰ ਹੀ ਉਹ ਆਪਣੇ ਗਵਾਂੜੀ ਦੋ ਘਰਵਾ ਇਹਨਾਂ ਦੇ ਪੰਜ ਬੰਦਿਆਂ ਦੇ ਨਾਲ ਖਾਉਂਦੀ ਆ ਵੀ ਇਹਨਾਂ ਨੇ ਇਹਨੂੰ ਮਾਰਿਆ 6 ਮਹੀਨੇ ਪਹਿਲਾਂ ਝਗੜਾ ਚੁੜ ਹੋ ਰਿਆ ਸੀ ਉਹਦੇ ਵਿੱਚ ਕੋਈ ਬਾਅਦ ਚ ਰਾਜੀ ਨਾਮ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊ। ਸਰ ਵੈਸੇ ਹਰ ਤੱਕ ਕੋ ਆਪਣਾ ਕੀਤਾ ਮੁਕਾਦਮਾ ਦਰਜ ਹੀ। ਮੁਕਦਮਾ ਦਰਜ ਜਿਹੜਾ ਹੈ ਉਹ ਐਨ ਕਰ ਦਿੱਤਾ ਹੈ। ਸਪੋ ਪਰਿਵਾਰ ਪਰਿਵਾਰ ਕਹਿ ਰਿਹਾ ਕਿ ਕਤਲ ਹੋਇਆ ਹੈ। ਕਤਲ ਹੋਇਆ ਵੀ ਨਾ ਵੋਲਡ ਮਾਰਡ ਦੀ ਰਿਪੋਰਟ ਤੋਂ ਬਾਅਦ ਦੇਖਦੇ ਆ ਕੀ ਕਾਰਵਾਈ ਬਣਦੀ ਬਾਕੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਸਰ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਇਆ ਸੀ ਸੀਸੀਟੀਵੀ ਕੈਮਰੇ ਇੱਕ ਸਰਪੰਚ ਸ਼ੌਕ ਹੈਗੇ ਇਹਨਾਂ ਦੇ ਪਿੰਡ ਦੇ ਉਹਨਾਂ ਦੇ ਚੈੱਕ ਕਰਦੇ ਆ ਠੀਕ ਹੈ